ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਤੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਕੋਈ ਗੱਡੀ, ਮੋਟਰਸਾਈਕਲ, bullet ਕਿਸੇ ਵੀ ਏਰੀਆ ਚੋਂ, ਆਪਣੇ ਨੰਬਰ ਤੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਆਪਾਂ ਜਲਦੀ ਐਡ ਲਗਾ ਦਾਂਗੇ। ਆਪਣੇ ਚੈਨਲ ਦਾ ਹਰੇ ਜਿਹੇ ਅੱਖਰਾਂ 'ਚ ਉੱਪਰ ਨੰਬਰ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਹੁਣ ਆਪਾਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ ਜੀ। ਪਹਿਲੀ ਗੱਡੀ ਆਪਣੇ ਕੋਲੇ ਹੋਂਡਾ ਦੀ ਸਿਟੀ ਪਹੁੰਚੀ ਹੈ, ਦੋ ਹਜ਼ਾਰ ਛੇ ਮਾਡਲ ਗੱਡੀ ਆ। ਗੱਡੀ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਪੈਂਹਠ ਸੱਤਰ ਪੈਸੇ ਮਿਲ ਜੂਗੀ। ਤੇ ਮਾਲਕ ਕਹਿੰਦੇ ਆ ਵੀ ਕਿਸੇ ਨੇ ਜੇ ਸਵਿਫਟ ਗੱਡੀ ਜਾਂ ਡਿਜ਼ਾਇਰ ਗੱਡੀ ਨਾਲ ਬਦਲਣੀ ਹੋਵੇ ਤਾਂ ਬਦਲ ਵੀ ਲੈਣਗੇ, ਰੇਟ ਉੱਪਰ ਨੀਚੇ ਉਹ ਹੋ ਜਾਊਗਾ। ਜਿਹਦੇ ਕਣੀ ਰੇਟ ਜ਼ਿਆਦਾ ਹੋਊਗਾ, ਮਤਲਬ ਕਿ ਘਾਟਾ ਵਾਧਾ ਹੋ ਜਾਊਗਾ, ਜਿਹਨੇ ਦੇਣੇ ਆ ਉਹ ਦੇ ਦੂਗਾ, ਜਿਹਨੇ ਲੈਣੇ ਆ ਉਹ ਲੈ ਲੂਗਾ ਜੀ। ਤੇ ਇਹਨਾਂ ਦਾ ਏਰੀਆ ਜਿਹੜਾ ਹੈਗਾ ਕੋਟ ਫੱਤਾ ਜੀ, ਬਠਿੰਡੇ ਲਾਗੇ ਪੈ ਜਾਂਦਾ। ਤੇ ਛੇ ਮਾਡਲ ਗੱਡੀ ਹੈ, ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਹੈ, ਕੰਡੀਸ਼ਨ 'ਚ ਕਮੀ ਪੇਸ਼ੀ ਕੋਈ ਨਹੀਂ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਗੱਡੀ ਵਧੀਆ, ਰੰਗ ਗੱਡੀ ਦਾ ਵਧੀਆ, ਸਾਰੇ ਫੰਕਸ਼ਨ ਆਪਾਂ ਨੂੰ ਵਰਕਿੰਗ 'ਚ ਮਿਲ ਜਾਣਗੇ। ਤੁਹਾਡੇ ਸਾਹਮਣੇ ਫੋਟੋਆਂ ਚੱਲ ਹੀ ਰਹੀਆਂ ਜੀ ਸਕਰੀਨ ਤੇ, ਤੇ ਤੁਹਾਨੂੰ ਸਾਰਾ ਕੁਝ ਲਗਭਗ ਪਤਾ ਲੱਗ ਗਿਆ ਹੋਊਗਾ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਨੜਿਨਵੇਂ ਅੱਠ ਸੌ ਅਠਾਸੀ ਇਕਹੱਤਰ ਨੌ ਸੌ ਦੋ, ਗੱਲਬਾਤ ਆਪੇ ਕਰ ਲਿਓ। ਬਾਕੀ ਜਿਹੜਾ ਗੱਡੀ ਦਾ ਰੇਟ ਹੈ ਪਚੱਤਰ ਹਜ਼ਾਰ ਰੁਪਿਆ ਇੱਕ ਵਾਰੀ ਮਾਲਕ ਨੇ ਕਿਹਾ, ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਹੋ ਜਾਊਗਾ। ਹੁਣ ਆਪਾਂ ਇੱਕ ਸਵਿਫਟ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਸਵਿਫਟ ਗੱਡੀ ਆ, ਪਹਿਲਾਂ ਐਲ ਡੀ ਆਈ ਸੀਗੀ ਤੇ ਇਹਨਾਂ ਨੇ ਕਨਵਰਟ ਕਰਵਾ ਕੇ ਵੀ ਡੀ ਆਈ ਚ ਕਰਵਾਤੀ। ਗੱਡੀ ਹੁਣ ਦੇਖੀਏ ਤਾਂ ਬਹੁਤ ਵਧੀਆ ਜੀ, ਤੇ ਸੋਲਾਂ ਮਾਡਲ ਗੱਡੀ ਹੈ, ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਚਿੱਟੇ ਰੰਗ ਦੀ ਗੱਡੀ ਹੈ ਤੇ ਗੱਡੀ ਦਾ ਨੰਬਰ ਹਰਿਆਣਾ ਦਾ, ਹਰਿਆਣਾ ਨੰਬਰ ਗੱਡੀ ਹੈ। ਜੇ ਆਪਾਂ ਗੱਡੀ ਦੇ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਗੱਡੀ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ। ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਹੈ, ਮਿਊਜ਼ਿਕ ਸਿਸਟਮ ਪੂਰਾ ਵਧੀਆ ਹੈਗਾ, ਏਸੀ ਹੀਟਰ ਵਰਕਿੰਗ 'ਚ ਹੈ ਤੇ ਸਾਰਾ ਕੁਝ ਵਰਕਿੰਗ 'ਚ ਹੈ, ਜਿੰਨੇ ਫੰਕਸ਼ਨ ਹੁੰਦੇ ਆ ਸਾਰੇ ਵਰਕਿੰਗ 'ਚ ਨੇ, ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਨਾ ਕੋਈ ਗੱਡੀ ਲੱਗੀ ਹੋਈ ਹੈ, ਨਾ ਕੋਈ ਡੈਂਟ ਹੈ, ਨਾ ਕੋਈ ਐਕਸੀਡੈਂਟਡ ਹੈ। ਵਧੀਆ ਮਾਲਕ ਨੇ ਸ਼ੌਂਕ ਨਾਲ ਚਲਾਈ ਹੋਈ ਹੈ, ਸ਼ੌਂਕ ਨਾਲ ਮਾਲਕ ਨੇ ਗੱਡੀ ਰੱਖੀ ਹੋਈ ਹੈ। ਕਿਸੇ ਨੇ ਜਾ ਕੇ ਦੇਖਣੀ ਹੈ, ਕਿਸੇ ਨੇ ਟਰਾਈ ਲੈ ਕੇ ਦੇਖਣੀ ਹੈ, ਟਰਾਈ ਲੈ ਕੇ ਦੇਖ ਲਓ, ਚਲਾ ਕੇ ਦੇਖਣੀ ਚਲਾ ਕੇ ਦੇਖ ਲਓ। ਇੰਜਣ ਗੇਅਰ ਤੁਹਾਨੂੰ ਪਤਾ ਲੱਗ ਜੂਗਾ ਜਦੋਂ ਤੁਸੀਂ ਟਰਾਈ ਲਾਉਂਗੇ, ਸਟਾਰਟ ਕਰੋਗੇ। ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ। ਗੱਡੀ ਖੜੀ ਆ ਫਿਰੋਜ਼ਪੁਰ ਏਰੀਆ 'ਚ, punjab.
ਤੇ ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਆ ਤੇ ਨੋਟ ਕਰ ਲਓ ਤੁਸੀਂ ਸਾਰੇ, ਅਠਾਨਵੇਂ ਪੰਜ ਸੌ ਤਰਵੰਜਾ ਛਿਆਨਵੇਂ ਛੇ ਸੌ ਬਵੰਜਾ। ਗੱਲਬਾਤ ਕਰ ਲਿਓ ਜਿਹਨੇ ਵੀ ਗੱਡੀ ਖਰੀਦਣੀ ਹੈ, ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਜਾਂ ਦੇਖਣ ਦਾ ਚਾਹਵਾਨ ਹੈ। ਹੁਣ ਆਪਾਂ ਇੱਕ ਤੁਹਾਡੇ ਖਾਤਰ ਆਰਟੀਗਾ ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਰਟੀਗਾ ਦੋ ਹਜ਼ਾਰ ਉੱਨੀ ਮਾਡਲ ਆਪਣੇ ਕੋਲੇ ਗੱਡੀ ਪਹੁੰਚੀ ਆ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਨੁਕਸ ਗੱਡੀ 'ਚ ਕੋਈ ਨਹੀਂ ਹੈਗਾ। ਗੱਡੀ ਖੜੀ ਹੈ ਕਪੂਰਥਲੇ ਏਰੀਆ 'ਚ, ਜਾ ਕੇ ਦੇਖਣੀ ਕਪੂਰਥਲੇ ਜਾ ਕੇ ਦੇਖ ਲਿਓ। ਗੱਡੀ ਦੀ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਜਿਹੜੀ ਡਿਮਾਂਡ ਪਹੁੰਚੀ ਆ, ਮਾਲਕ ਨੇ ਦੱਸਿਆ ਅੱਠ ਲੱਖ ਰੁਪਈਆ ਤੇ ਮਾਲਕ ਨੇ ਕਿਹਾ ਵੀ ਮੌਕੇ ਤੇ ਕਰ ਲਵਾਂਗੇ, ਇੱਕ ਵਾਰੀ ਸਿਰਫ ਅੱਠ ਲੱਖ ਰੁਪਈਆ ਡਿਮਾਂਡ ਹੈ। ਉੱਨੀ ਮਾਡਲ ਹੈ, ਆਲ ਓਕੇ ਆ, punjab ਨੰਬਰ ਹੈ। ਜਾ ਕੇ ਦੇਖਣੀ ਹੈ ਤੁਸੀਂ ਜਾ ਕੇ ਦੇਖ ਲਿਓ ਕਪੂਰਥਲੇ, ਤੇ ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਕੋਈ ਵੀ ਬੰਦਾ ਖਰੀਦਣ ਦਾ ਚਾਹਵਾਨ ਹੈਗਾ, ਦੇਖਣ ਦਾ ਚਾਹਵਾਨ ਹੈ ਤੇ ਕਾਗਜ਼ ਪੱਤਰ ਚੈੱਕ ਕਰਨੇ ਹੋਣ ਤੁਸੀਂ ਜਾ ਕੇ ਦੇਖ ਲਿਓ। ਬਾਕੀ ਕੋਈ ਜਾਣਕਾਰੀ ਲੈਣੀ ਹੋਵੇ ਤੁਸੀਂ ਫੋਨ ਕਰਕੇ ਕੁਝ ਵੀ ਪੁੱਛਣਾ ਜੀ ਗੱਡੀ ਬਾਰੇ, ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਆ ਤਾਂ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ ਜੀ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਇਕਿਆਸੀ ਨੌ ਸੌ ਪੰਜਾਹ ਜ਼ੀਰੋ ਉਨਤਾਲੀ ਅਠਾਈ। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਆ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਗੱਡੀ ਤੁਹਾਡੇ ਖਾਤਰ ਸਕੋਰਪੀਓ ਲੈ ਕੇ ਪਹੁੰਚੇ ਹਾਂ ਜੀ। ਸਕੋਰਪੀਓ ਗੱਡੀ ਆ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਗਿਆਰਾਂ ਮਾਡਲ ਹੈ, ਹਰਿਆਣਾ ਨੰਬਰ ਹੈ। ਗੱਡੀ ਦੇ ਟਾਇਰ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਗੱਡੀ ਪੂਰੀ ਸੋਹਣੀ ਹੈ ਜੀ ਤੇ ਨਾ ਤਾਂ ਕੋਈ ਲੱਗੀ ਵੱਜੀ ਹੈ, ਨਾ ਕੋਈ ਐਕਸੀਡੈਂਟ ਹੋਈ ਹੈ, ਨਾ ਕੋਈ ਕਿਸੇ ਪਾਸੋਂ ਕਮੀ ਪੇਸ਼ੀ ਹੈ। ਵਧੀਆ ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਗੱਡੀ ਖੜੀ ਹੈ ਜੀ ਪਟਿਆਲੇ ਏਰੀਆ 'ਚ, ਅੰਦਰ ਸਕਰੀਨ ਵਗੈਰਾ ਲੱਗੀ ਹੋਈ ਹੈ। ਕਿਸੇ ਪਾਸੋਂ ਕਮੀ ਪੇਸ਼ੀ ਕੋਈ ਆਪਾਂ ਨੂੰ ਮਿਲਣੀ ਨਹੀਂ। ਜਾ ਕੇ ਕਿਸੇ ਨੇ ਜੇ ਗੱਡੀ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਸਕੋਰਪੀਓ ਗੱਡੀ ਹੈ ਤੇ ਕਾਫੀ ਆਪਣੇ ਕੋਲੇ ਡਿਮਾਂਡ ਆ ਰਹੀ ਸੀਗੀ ਸਕੋਰਪੀਓ ਗੱਡੀ ਵਾਸਤੇ, ਲੈ ਕੇ ਤੁਹਾਡੇ ਖਾਤਰ ਆਪਾਂ ਪਹੁੰਚੇ ਹਾਂ। ਗੱਡੀ ਪੂਰੀ ਵਧੀਆ ਜੀ। ਬਾਕੀ ਰੰਗ ਰੁੰਗ ਤੁਸੀਂ ਦੇਖੋ, ਚਾਰੇ ਪਾਸੋਂ ਫੋਟੋਆਂ ਦੇਖੋ, ਸਕਰੀਨ ਤੇ ਫੋਟੋਆਂ ਬਾਕੀ ਚੱਲ ਰਹੀਆਂ, ਤੁਹਾਡੇ ਸਾਹਮਣੇ ਗੱਡੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਅੰਦਰੋਂ ਦੇਖ ਲਓ, ਬਾਹਰੋਂ ਦੇਖ ਲਓ, ਪਿੱਛੋਂ ਸਾਰੇ ਪਾਸੋਂ ਇਹਨਾਂ ਨੇ ਬਹੁਤ ਚੰਗੀਆਂ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ। ਬੰਪਰ ਬੂੰਪਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ ਤੇ ਪੂਰੀ ਸ਼ੌਂਕ ਨਾਲ ਗੱਡੀ ਚਲਾਈ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ, ਮਾਲਕ ਦੀ ਪਰਸਨਲ ਘਰ ਦੀ ਗੱਡੀ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਇਹਨਾਂ ਨੇ ਕਹੀ ਆ। ਬਾਕੀ ਮਾਲਕ ਜਿਹੜੇ ਹੈਗੇ ਆ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਵੀ ਬੰਦਾ ਖਰੀਦਣ ਦਾ ਚਾਹਵਾਨ ਹੈਗਾ, ਦੇਖਣ ਦਾ ਚਾਹਵਾਨ ਹੈ, ਤੁਸੀਂ ਜਾ ਕੇ ਦੇਖ ਲਿਓ ਪਟਿਆਲੇ। ਰੇਟ ਤੁਹਾਨੂੰ ਪਤਾ ਲੱਗ ਗਿਆ, ਮੌਕੇ ਤੇ ਹੋ ਜਾਊਗਾ। ਨੰਬਰ ਆਪਾਂ ਸਕਰੀਨ ਤੇ ਬਾਈ ਦਾ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਹੈ ਸਕੋਰਪੀਓ ਆਹ, ਅਠਾਸੀ ਸੱਤ ਸੌ ਤੇਈ ਚੌਂਤੀ ਦੋ ਸੌ ਇੱਕੀ। ਗੱਲਬਾਤ ਆਪੇ ਕਰ ਲਿਓ ਜਿਹਨੂੰ ਵੀ ਗੱਡੀ ਪਸੰਦ ਆਈ ਹੈ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ ਜੀ। ਆਹ ਸਕੋਰਪੀਓ ਗੱਡੀ ਤਾਂ ਤੁਸੀਂ ਦੇਖ ਲਈ, ਆਪਾਂ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਅੱਗੇ ਦਿਖਾਵਾਂਗੇ, bullet ਵੀ ਦਿਖਾਵਾਂਗੇ, ਕਲਾਸਿਕ bullet ਹੈ ਤੇ ਹੋਰ ਵੀ ਮਸ਼ੀਨਰੀਆਂ ਨੇ।
ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਲਾਜ਼ਮੀ ਨੋਟ ਕਰ ਲਓ ਜੀ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਇਆ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਮੋਟਰਸਾਈਕਲ ਦੀ, ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲੇ ਭੇਜੋ ਆਪਣੇ WhatsApp number ਤੇ ਵੀਡੀਓ ਜਾਣਕਾਰੀ, ਫੋਟੋਆਂ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ, ਇੱਕ ਵਾਰ ਫਿਰ ਤੋਂ ਕਹਿਣਾ, ਨੰਬਰ ਆਪਣਾ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਤੇ ਇੱਕ ਬੇਨਤੀ ਕਰੂੰਗਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ, ਮਸ਼ੀਨਰੀ ਕੁਝ ਵੀ ਭੇਜ ਦਿਓ ਆਪਣੇ ਕੋਲੇ ਵੇਚਣ ਵਾਸਤੇ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾਇਆ ਕਰੋ ਜੀ, ਕਿਉਂਕਿ ਰੇਟ 'ਚ ਕੰਪਲੇਂਟ ਬਹੁਤ ਜ਼ਿਆਦਾ ਆਉਂਦੀ ਹੈ, ਕਿਉਂਕਿ ਰੇਟ ਬਹੁਤ ਜ਼ਿਆਦਾ ਹੁੰਦੇ ਆ ਕਈ ਵਾਰੀ। ਤੇ ਗੱਲਬਾਤ ਆਪਾਂ ਕਰਦੇ ਚੱਲਾਂਗੇ ਅੱਗੇ ਜਿਹੜੀਆਂ ਮਸ਼ੀਨਰੀਆਂ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆ ਵੀਡੀਓ, ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਵੀਡੀਓ, ਮੈਨੂੰ ਜਰੂਰ ਦੱਸਿਓ ਕਮੈਂਟ ਕਰਕੇ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਨਾਲ ਦੀ ਨਾਲ ਆਪਣੀ ਵੀਡੀਓ ਨੂੰ ਲਾਈਕ ਮਾਰ ਦਿਓ ਜੀ। ਪਹਿਲੀ ਵਾਰ ਜਿੰਨੇ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅਗਲੀ ਵੀਡੀਓ 'ਚ ਆਪਾਂ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਤੁਹਾਡੇ ਖਾਤਰ ਹੋਰ ਲੈ ਕੇ ਪਹੁੰਚੀਏ, ਦੱਸੋ ਮੈਨੂੰ। ਹੁਣ ਆਪਾਂ ਤੁਹਾਡੇ ਖਾਤਰ ਜਿਹੜਾ bullet ਕਲਾਸਿਕ ਲੈ ਕੇ ਪਹੁੰਚੇ ਆ ਵੇਚਣ ਵਾਸਤੇ, ਆਹ ਦੇਖੋ ਉੱਨੀ ਮਾਡਲ ਹੈ ਤੇ ਸਾਰਾ ਓਰੀਜਨਲ ਹੈ ਜੀ। ਖੜਾ ਗਾ ਸ਼੍ਰੀ ਮੁਕਤਸਰ ਸਾਹਿਬ ਏਰੀਆ 'ਚ। ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ। ਕੰਡੀਸ਼ਨ ਆਲ ਓਕੇ, punjab ਨੰਬਰ ਹੈ। ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਦਿਖ ਗਿਆ ਹੋਊਗਾ ਜੀ, ਕਿਵੇਂ ਕੁਛ ਹੈ, ਕੀ ਕੁਛ ਹੈ ਜੀ, ਕਿਉਂਕਿ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ। ਜੇ ਕੁਛ ਮਤਲਬ ਕਿ ਟੁੱਟਿਆ ਭੱਜਿਆ ਹੋਵੇ ਤਾਂ ਮੈਂ ਦੱਸਾਂ ਜੀ। ਤੇ ਬਿਲਕੁਲ ਨਵਾਂ ਹੈ ਤੇ ਮਾਡਲ ਉੱਨੀ, ਉੱਚੇ ਮਾਡਲ ਦਾ, ਨੰਬਰ ਪਚਾਨਵੇਂ ਇੱਕ ਸੌ ਉਨਾਸੀ ਤਰਤਾਲੀ ਜ਼ੀਰੋ ਅਠਾਈ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲੇ ਗੱਡੀ ਪਹੁੰਚੀ ਆਲਟੋ। ਤੁਸੀਂ ਪਹਿਲਾਂ ਵੀ ਸ਼ਾਇਦ ਦੇਖੀ ਹੋਵੇ, ਪਰ ਇਹਨਾਂ ਨੇ ਛੇਤੀ ਤੋਂ ਛੇਤੀ ਗੱਡੀ ਵੇਚਣੀ ਹੈ, ਤਾਂ ਕਰਕੇ ਇਹਨਾਂ ਨੇ ਰੇਟ ਹੁਣ ਕਾਫੀ ਘਟਾਤਾ। ਰੇਟ ਪੰਤਾਲੀ ਹਜ਼ਾਰ ਰੁਪਿਆ ਇਹਨਾਂ ਨੇ ਮੰਗਿਆ। ਛੇ ਮਾਡਲ ਹੈ, ਐਲ ਐਕਸ ਆਈ ਹੈ ਜੀ। ਇੱਕ ਤਾਂ ਐਲ ਐਕਸ ਹੁੰਦੀ ਆ, ਆ ਐਲ ਐਕਸ ਆਈ ਹੈ। ਏਸੀ ਉਸੀ ਸਾਰਾ ਕੁਝ ਵਰਕਿੰਗ 'ਚ ਹੈ। ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ। ਬਟਾਲੇ ਗੱਡੀ ਖੜੀ ਹੈ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ, ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਹੈ, ਸੋਹਣੀ ਲੱਗੀ ਹੈ ਵੀਡੀਓ, ਤਾਂ ਜਰੂਰ ਕਮੈਂਟ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਚੈਨਲ ਦਾ ਨੰਬਰ ਨੋਟ ਲਾਜ਼ਮੀ ਕਰ ਲਿਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜ ਦਿਓ ਜਰੂਰ।